ਦੱਸ ਦਈਏ ਕਿ ਇਸ ਵਕਤ ਦੀ ਇਹ ਵੱਡੀ ਖਬਰ ਹੈ। ਤਿਉਹਾਰਾਂ ਦੇ ਵਿਚਾਲੇ ਇਹ ਬੁਰੀ ਖਬਰ ਜਿਹੜੀ ਹੈ ਕਿ ਸਾਹਮਣੇ ਆਈ ਹੈ। ਮਸ਼ਹੂਰ ਐਕਟਰਸ ਜਿਹੜੇ ਕਿ ਅਸਰਾਨੀ, ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਆ। ਤੇ ਇਸ ਵਕਤ ਦੀ ਇਹ ਵੱਡੀ ਖਬਰ ਹੈ, ਸੀਨੀਅਰ ਅਦਾਕਾਰ ਅਸਰਾਨੀ ਦਾ 84 ਸਾਲਾਂ ਦੀ ਉਮਰ ਦੇ ਵਿੱਚ ਦੇਹਾਂਤ ਹੋਇਆ ਹੈ। ਤਾਂ ਇਸ ਦੀ ਪੁਸ਼ਟੀ ਜਿਹੜੀ ਕਿ ਉਹਨਾਂ ਦੇ ਭਤੀਜੇ ਦੇ ਵੱਲੋਂ ਕੀਤੀ ਗਈ ਹੈ। ਤਾਂ ਇਸ ਵਕਤ ਦੀ ਇਹ ਵੱਡੀ ਖਬਰ ਹੈ, ਸੋਮਵਾਰ ਸ਼ਾਮ ਨੂੰ 4 ਵਜੇ ਦੇ ਕਰੀਬ ਲੰਬੀ ਬਿਮਾਰੀ ਤੋਂ ਬਾਅਦ ਉਹਨਾਂ ਦਾ ਜਿਹੜਾ ਕਿ ਦੇਹਾਂਤ ਹੋ ਗਿਆ ਸੀ। ਤਿਉਹਾਰਾਂ ਦੇ ਵਿਚਾਲੇ ਇਹ ਬੁਰੀ ਖਬਰ ਜਿਹੜੀ ਹੈ ਕਿ ਸਾਹਮਣੇ ਆ ਰਹੀ ਹੈ। ਜਿਸ ਤਰ੍ਹਾਂ ਕਿ ਲੰਬੀ ਬਿਮਾਰੀ ਦੇ ਕਾਰਨ ਹਸਪੀਟਲ ਦੇ ਵਿੱਚ ਦਾਖਲ ਸਨ ਤੇ ਇਸ ਤੋਂ ਬਾਅਦ ਉਹਨਾਂ ਨੇ 84 ਸਾਲਾਂ ਦੇ ਵਿੱਚ ਜਿਹੜੇ ਕਿ ਆਪਣੇ ਆਖਰੀ ਸਾਹ ਲਏ ਨੇ। ਫਿਲਮ ਜਗਤ ਦੇ ਵਿੱਚ ਕਾਫੀ ਲੋਕਾਂ ਨੂੰ ਹਸਾਇਆ ਤੇ ਆਪਣੀ ਅਦਾਕਾਰੀ ਦੇ ਨਾਲ ਦੀਵਾਨਾ ਬਣਾਇਆ ਤੇ ਉਹੀ ਸੀਨੀਅਰ ਅਦਾਕਾਰ ਅਸਰਾਨੀ ਜਿਹੜੇ ਕਿ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ।